ਸੋ ਕਿਸਾਨ ਵੀਰੋ, ਆਪਾਂ ਨੂੰ ਪਤਾ ਹੀ ਹੈ, ਆਪਾਂ ਜਿਹੜਾ ਕੇਡਰ ਨੇ ਖਨੌਰੀ ਬਾਰਡਰ ਹੋਵੇ, ਸ਼ੰਭੂ ਬਾਰਡਰ ਹੋਵੇ, ਆਪਾਂ ਜਿਹੜੇ ਕਿਸਾਨ ਸੀ ਇੱਥੇ ਤੇਰਾਂ ਫਰਵਰੀ ਨੂੰ ਆਏ ਸੀ, ਪਰ ਇਹ ਕੇਂਦਰ ਦੀ ਸਰਕਾਰ ਤੇ ਹਰਿਆਣੇ ਦੀ ਸਰਕਾਰ ਨੇ ਜਿਹੜੇ ਇਹ ਆਪਣੇ ਅੱਗੇ ਬੈਰੀਕੇਡ ਲਾ ਕੇ, ਕੰਧਾਂ ਕੱਢ ਕੇ ਇਹ ਜਿਹੜੇ ਰਸਤੇ ਰੋਕੇ ਸੀ, ਇਹ ਤਕਰੀਬਨ ਸੱਤ, ਅੱਠ, ਨੌਂ ਤਰੀਕ ਨੂੰ ਇਹ ਜਿਹੜੇ ਆਪਣੇ ਰਸਤੇ ਰੋਕੇ ਗਏ ਸੀ। ਇਸ ਕਰਕੇ ਇਹ ਆਪਾਂ ਨੂੰ ਗੁੰਮਰਾਹ ਕਰ ਰਹੇ ਨੇ ਸਿਆਸੀ ਪਾਰਟੀਆਂ ਵਾਲੇ, ਕਿਉਂਕਿ ਕਿਸੇ ਦਾ ਉੱਧਰੋਂ ਜਿਹੜਾ ਆਪਣਾ ਇਹਦਾ ਕਰਨਾ ਰੇਤੇ ਦਾ ਕੰਮ ਹੈ, ਉੱਥੋਂ ਚੱਕਣਾ, ਅੱਗੇ ਬਲੈਕ 'ਚ ਵੇਚਣਾ। ਕੋਈ ਸਿਆਸੀ ਬੰਦੇ ਨੇ, ਕੋਈ ਵਪਾਰੀ ਬੰਦੇ ਨੇ ਉੱਥੇ ਬਸ ਜਿਵੇਂ ਦੱਸਿਆ ਸੀ ਪ੍ਰਧਾਨ ਜੀ ਨੇ ਕੱਲ੍ਹ ਵੀ ਜਿਹੜੇ ਕੱਪੜੇ ਤੇ ਮਾਰਕੀਟ ਵਾਲੇ ਵਪਾਰੀ ਨੇ ਆਪਣੇ ਅੰਬਾਲੇ ਵਾਲੇ, ਉਹਦੇ ਸੰਬੰਧ 'ਚ ਆਪਣੀ ਮੀਟਿੰਗ ਹੋਈ ਸੀ। ਤਾਂ ਕਰਕੇ ਸਾਰੇ ਹੁਣ ਮੈਂ ਬੇਨਤੀ ਕਰਦਾ ਵੀ ਜਿਹੜੀ ਸਾਡੀ ਫੰਡ ਦੀ ਸਟੇਜ ਨੂੰ ਕਿਉਂਕਿ ਕੱਲ੍ਹ ਜਿਹੜੀ ਇੱਥੇ ਘਿਨੌਣੀ ਹਰਕਤ ਸ਼ੰਭੂ ਬਾਰਡਰ ਸਟੇਜ ਤੇ ਹੋਈ ਹੈ, ਬੀਜੇਪੀ ਦੇ ਗੁੰਡੇ ਅਨਸਰ ਤੇ ਆਪ ਦੇ ਮਿਲੀ ਭੁਗਤ ਕਰਕੇ ਜਿਹੜੇ ਆਪਣੇ ਇਹ ਘੋਲ ਨੇ, ਮੋਰਚੇ ਨੇ, ਇਹਨੂੰ ਬਦਨਾਮ ਕਰਨ ਦੀਆਂ ਚਾਲਾਂ ਚੱਲਣ ਲੱਗੇ ਹੋਏ ਨੇ। ਆਪਾਂ ਸਾਰਿਆਂ ਨੂੰ ਪਤਾ, ਬੜੇ ਜਿਹੜੇ ਆਪਣੇ ਦੋਵੇਂ ਫੋਰਮਾਂ ਦੇ ਆਗੂ ਨੇ, ਬੜੇ ਸੂਝਵਾਨ ਨੇ, ਕਿਉਂਕਿ ਬੜੇ ਤਜਰਬੇ ਨੇ ਇਹਨਾਂ ਕੋਲੇ, ਪੁਰਾਣੇ ਘੁਲਾਟੀਏ ਨੇ, ਇਹ ਗੱਲਾਂ ਸਾਰੀਆਂ ਵਾਚਦੇ ਨੇ। ਇਹ ਸਾਰਾ ਕੁਝ ਇਹਨਾਂ ਨੂੰ ਪਤਾ ਹੁੰਦਾ ਵੀ ਕਿਹੜਾ ਮਤਲਬ ਪਾਰਟੀ ਜਾਂ ਜਿਵੇਂ ਕੋਈ ਕਹਿ ਲਓ ਵੀ ਸਿਆਸੀ ਬੰਦਾ ਆਪਾਂ ਨੂੰ ਕਿਹੜਾ ਨੁਕਸਾਨ ਪਹੁੰਚਾ ਸਕਦਾ ਹੈ। ਇਸ ਕਰਕੇ ਆਪਾਂ ਨੂੰ ਵੀ ਬੜੇ ਧਿਆਨ ਦੀ ਗੱਲ ਰੱਖਣ ਦੀ ਲੋੜ ਹੈ, ਕਿਉਂਕਿ ਜਿਹੜਾ ਅੱਜ ਸ਼ੰਭੂ ਬਾਰਡਰ ਦੀ ਗਿਣਤੀ ਹੈ, ਉੱਥੇ ਲਗਭਗ ਅੱਜ ਤਿੰਨ ਗੁਣਾ ਜ਼ਿਆਦਾ ਵਧਾ ਦਿੱਤੀ ਗਈ ਹੈ। ਜਿਹੜੀ ਆਪਣੀ ਖਨੌਰੀ ਬਾਰਡਰ ਦੀ ਗਿਣਤੀ ਹੈ, ਜਿੰਨੇ ਵੀ ਖਨੌਰੀ ਬਾਰਡਰ ਨਾਲ ਇੱਥੇ ਆਪਾਂ ਸੰਬੰਧਿਤ ਲੋਕ ਆ, ਕਿਸੇ ਵੀ ਜਥੇਬੰਦੀ ਦਾ ਨਾਲ ਅਟੈਚਮੈਂਟ ਹੈ, ਉਹ ਆਪਾਂ ਇਹੋ ਜਿਹੇ ਹਾਲਾਤਾਂ ਨੂੰ ਦੇਖਦੇ ਹੋਏ ਜਿਹੜਾ ਆਪਣੇ ਪਿੰਡਾਂ ਦੇ ਵਿੱਚ ਪਿੱਛੇ ਕੇਡਰ ਬੈਠਾ, ਉਹਨਾਂ ਨੂੰ ਬੇਨਤੀਆਂ ਕਰੋ, ਅਪੀਲਾਂ ਕਰੋ ਵੀ ਇਹ ਜਿਹੜੀ ਤਾਜ਼ੀਆਂ ਮਿਸਾਲਾਂ ਆਪਣੀਆਂ ਬੀਜੇਪੀ ਦੀਆਂ ਸਰਕਾਰਾਂ ਜਿਹੜੇ ਆਪਣੇ ਹਮਲੇ ਕਰਾਉਣ ਜਾ ਰਹੀ ਹੈ, ਇਹਦਾ ਭਰਾਵੋ ਆਪਣਾ ਫੇਰ ਹੀ ਬਚਾਅ ਹੋ ਸਕਦਾ ਜੇ ਆਪਣੇ ਇੱਥੇ ਬਾਰਡਰਾਂ ਦੇ ਉੱਤੇ ਗਿਣਤੀ ਵਧਣੀ ਹੈ।
ਗਿਣਤੀ ਵੀ ਹੈ, ਜਿਵੇਂ ਇਕੱਠ ਤੇ ਲੋਹੇ ਦੀ ਲੱਠ ਹੈ। ਇਸ ਕਰਕੇ ਜਿਹੜੀ ਇਹ ਇਕੱਠਾਂ ਦੀ ਲੋੜ ਆ ਤਾਂ ਇਹ ਲੋ ਤਾਂ ਹੀ ਆਪਣੀ ਅੱਗੇ ਜਿਹੜੇ ਸੰਘਰਸ਼ ਨੇ ਆਪਣੇ ਤੇਜ਼ ਕਰਨ ਜਾ ਰਹੇ ਨੇ। ਹੋ ਸਕਦਾ ਕੋਈ ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਜਥੇਬੰਦੀਆਂ ਦੇ ਦੋਵੇਂ ਫੋਰਮਾਂ ਵੱਲੋਂ ਕੋਈ ਸੰਘਰਸ਼ ਤਿੱਖਾ ਕਰਨਾ ਪੈ ਜੇ। ਇਸ ਕਰਕੇ ਆਪਾਂ ਨੂੰ ਚੁਕੰਨੇ ਰਹਿਣ ਦੀ ਲੋੜ ਹੈ। ਆਪਣਾ ਜਿੰਨਾ ਵੀ ਜ਼ੋਰ ਲੱਗਦਾ ਹੈ, ਜਿਹੜੇ ਸਾਡੇ ਵੀਰ ਭਰਾ, ਚਲੋ ਅੱਜ ਕੱਲ੍ਹ ਸੀਜ਼ਨ ਹੈ, ਪਰ ਸਾਡੇ ਜਿਹੜੀਆਂ ਮਾਵਾਂ ਭੈਣਾਂ ਦੀ ਗਿਣਤੀ ਹੈ, ਉਹ ਇੱਥੇ ਆਪਾਂ ਹਫ਼ਤੇ ਦੇ ਵਿੱਚ ਜੇ ਰੋਜ਼ਾਨਾ ਵੀ ਨਾ ਕਹਿ ਸਕੀਏ, ਵੱਖ-ਵੱਖ ਜਥੇਬੰਦੀਆਂ ਦੇ ਮੁਤਾਬਕ ਹਫ਼ਤੇ ਦੇ ਵਿੱਚ ਜੇ ਤਿੰਨ ਦਿਨਾਂ ਦੀ ਗਿਣਤੀ ਵੀ ਆਪਣੇ ਇੱਥੇ ਬੀਬੀਆਂ ਦੀ ਮੋਰਚਿਆਂ ਦੇ ਵਿੱਚ ਸ਼ਮੂਲੀਅਤ ਕਰਦੀ ਹੈ, ਤਾਂ ਫਿਰ ਵੀ ਇਹਦਾ ਜਿਹੜਾ ਅੰਦੋਲਨ ਦੀ ਦਿੱਖ ਹੈ ਵੱਖਰੀ ਹੋ ਜਾਣੀ ਹੈ। ਇਸ ਕਰਕੇ ਸਾਰੇ ਜਥੇਬੰਦੀਆਂ ਦੇ ਆਗੂਆਂ ਨੂੰ ਮੈਂ ਬੇਨਤੀ ਇਹ ਕਰਦਾ ਵੀ ਜਿਹੜੇ ਇਹ ਆਪਣਾ ਪਿੱਛੇ ਕੇਡਰ ਬੈਠੇ ਆ, ਜਿੱਦਾਂ ਵੀ ਹੋ ਸਕਦਾ ਅਪੀਲਾਂ ਕਰੋ, ਸਖਤ ਤਾੜਨਾ ਕਰੋ, ਜਿਵੇਂ ਵੀ ਹੁੰਦੀ ਆਪਣੀਆਂ ਇੱਥੇ ਗਿਣਤੀਆਂ ਬਣਾਏ ਵਧਾਈਏ। ਇੰਨੀਆਂ ਬੇਨਤੀਆਂ ਨੂੰ ਕਰਿਓ ਪ੍ਰਵਾਨ। ਹੁਣ ਮੈਂ ਕੁਝ ਬੁਲਾਰਿਆਂ ਤੋਂ ਮਾਫੀ ਚਾਹੁੰਦਾ ਕਿਉਂਕਿ।